ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਸ਼ੱਕਰ ਦੇ ਗੁਲਗੁਲੇ। ਸ਼ੱਕਰ ਦੇ ਗੁਲਗੁਲੇ ਬਣਾਉਣ ਲਈ ਸਾਨੂੰ ਚਾਹੀਦਾ ਆਟਾ, ਸ਼ੱਕਰ ਅਤੇ ਸੌਂਫ। ਹੁਣ ਅਸੀਂ ਡੋਂਗੇ ਵਿੱਚ ਪਾਣੀ ਗਰਮ ਕਰਾਂਗੇ। ਪਾਣੀ ਅਸੀਂ ਘੱਟ ਗਰਮ ਕਰਾਂਗੇ। ਇਸ ਵਿੱਚ ਅਸੀਂ ਸ਼ੱਕਰ ਘੋਲਾਂਗੇ। ਸ਼ੱਕਰ ਨੂੰ ਹਿਲਾਉਂਦੇ ਜਾਵਾਂਗੇ। ਹੁਣ ਇਹ ਘੁਲ ਕੇ ਤਿਆਰ ਹੋ ਚੁੱਕੀ ਹੈ। ਅਸੀਂ ਸੌਂਫ ਦਾ ਪਾਣੀ ਤਿਆਰ ਕਰ ਲਿੱਤਾ ਸੀ ਗਰਮ ਕਰਕੇ। ਥੋੜ੍ਹਾ ਥੋੜ੍ਹਾ ਕਰਕੇ ਅਸੀਂ ਹੁਣ ਸ਼ੱਕਰ ਵਾਲਾ ਪਾਣੀ ਵੀ ਪਾਵਾਂਗੇ ਆਟੇ ਵਿੱਚ ਤੇ ਬੈਟਰ ਤਿਆਰ ਕਰਾਂਗੇ ਗੁਲਗੁਲਿਆਂ ਦਾ। ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ। ਸ਼ੱਕਰ ਅਤੇ ਆਟੇ ਨੂੰ ਇੱਕ ਸਾਰ ਕਰ ਲਵਾਂਗੇ। ਹਿਲਾਉਂਦੇ ਜਾਵਾਂਗੇ ਤਾਂ ਕਿ ਇਹਦੇ ਵਿੱਚ ਗੱਠਾਂ ਨਾ ਬਣਨ। ਇਹ ਤਿਆਰ ਹੋ ਚੁੱਕਿਆ ਇਹ ਬੈਟਰ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਗੁਲਗੁਲੇ ਫਰਾਈ ਕਰਾਂਗੇ ਜੀ ਪੈਨ ਵਿੱਚ ਤੇਲ ਪਾ ਕੇ। ਗੁਲਗੁਲੇ ਤਿਆਰ ਹੋ ਚੁੱਕੇ ਨੇ, ਇਹਨਾਂ ਦਾ ਗੋਲਡਨ ਕਲਰ ਹੋ ਚੁੱਕਿਆ ਹੈ ਜੀ।